ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜੋ ਕਿ ਇੱਕ ਮਹਿੰਮ ਨਸ਼ਿਆਂ ਦੇ ਵਿਰੁੱਧ ਜੁੱਧ ਨਸ਼ਿਆਂ ਵਿਰੁੱਧ ਪੰਜਾਬ ਚ ਚੱਲ ਰਹੀ ਹੈ ਉਹਦੇ ਤਹਿਤ ਕੱਲ ਸਾਨੂੰ ਉਸ ਵੇਲੇ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਮੁੱਖ ਅਫਸਰ ਥਾਣਾ ਦਰਾਹਾ ਸ਼੍ਰੀ ਆਕਾਸ਼ਾਤ ਜੀ ਇਹਨਾਂ ਨੇ ਇੱਕ ਨਾਕਾ ਲਾਇਆ ਹੋਇਆ ਸੀ ਗੁਰਸਲੀ ਪੁਲ ਤੋਂ ਜਿਹੜਾ ਰਸਤਾ ਜਾਂਦਾ ਹੈ ਗੁਰਦਿਤਪੁਰਾ ਉਹਦੇ ਤੇ ਇੱਕ ਬੰਦਾ ਇਹਨਾਂ ਨੇ ਸ਼ੱਕ ਦੀ ਬਣਾ ਤੇ ਜਿਹੜਾ ਕਿ ਸਿਲਵਰ ਕਲਰ ਦੇ ਮੋਟਰਸਾਈਕਲ ਤੇ ਆ ਰਿਹਾ ਸੀਗਾ ਉਹਨੂੰ ਜਦੋਂ ਰੋਕਿਆ ਇਹਨਾਂ ਨੂੰ ਉਹਨਦੀ ਤਲਾਸ਼ੀ ਲੈ ਕੇ ਜਦੋਂ ਦੇਖਿਆ ਤੇ ਇਹਨਾਂ ਨੇ ਆਪਣੇ ਤਜਰਬੇ ਦੇ ਮੁਤਾਬਕ ਉਹਦੇ ਕੋਲੋਂ ਕੋਈ ਨਸ਼ੀਲੀ ਚੀਜ਼ ਜਿਹੜੀ ਉਹਦੇ ਕੋਲੋਂ ਮਿਲੀ ਬਰਾਮਦ ਹੋਈ ਕਿਉਂਕਿ ਉਹਦੀ ਕੁਆਂਟੀਟੀ ਹੈ ਜਿਹੜੀ ਉਹਦੇ ਮੁਤਾਬਕ ਇਹਨਾਂ ਨੇ ਫਿਰ ਇਮੀਡੀਏਟਰ ਨੂੰ ਉਦੀ ਉਚੰਦੇ ਉਦੀ ਸੈਮਟੀ ਲੈ ਕੇ ਕਿ ਮੈਂ ਆਪ ਦੀ ਤਲਾਸ਼ੀ ਕਿਸੇ ਗੇਟਡ ਅਫਸਰ ਤੋਂ ਕਰਵਾਉਣਾ ਚਾਹੁੰਦਾ ਜੋ ਕਿ ਸ਼੍ਰੀ ਹਿਮੰਤ ਮਲਹੋਤਰਾ ਡੀਐਸਪੀ ਪਾਇਲ ਉਹਨਾਂ ਨੂੰ ਮੌਕੇ ਤੇ ਬੁਲਾਇਆ ਉਹਨਾਂ ਨੇ ਮੌਕੇ ਤੇ ਬੁਲਾ ਕੇ ਉਹਦੀ ਮੋਢਲੀ ਕੋਸ਼ਿਸ਼ ਕਰਕੇ ਸਾਰੀ ਔਰ ਆਪਣੀ ਜੇ ਨਿਗਰਾਨੀ ਪ੍ਰੋਪਰ ਤਲਾਸ਼ੀ ਲਈ ਤਾਂ ਉਹ 304 ਗ੍ਰਾਮ ਫਾਰਵਰਡ ਐਂਡ ਬੈਕਵਰਡ ਲਿੰਕ ਕੀਤਾ ਹੈ ਉਹਨਾਂ ਤੇ ਬੜੇ ਪ੍ਰੋਪਰ ਤਰੀਕੇ ਦੇ ਨਾਲ ਸਾਡੀ ਅੱਜ ਚੱਲ ਰਹੀ ਹੈ ਪਰਤਾਲ ਕਿ ਇਹ ਕਿੱਥੋਂ ਲੈ ਕੇ ਆਉਂਦਾ ਤੇ ਅੱਗੇ ਕਿੱਥੇ ਕਿੱਥੇ ਜਾਏ ਆਜੋ ਡੀਜੀਪੀ ਪੰਜਾਬ ਸ਼੍ਰੀ ਗੌਰਵ ਜਾਦਵ ਜੀ ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਡੀਆਈਜੀ ਮੈਮ ਨਿਲੰਬਰੀ ਬੀਜੀ ਜੀ ਲੋਨੀਆ ਰੇਂਜ ਦਿਮਨ ਜੋਗ ਐਸਐਸਪੀ ਡਾਕਟਰ ਜੋਤੀ ਜਦਰ ਵੈਸ ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜੋ ਕਿ ਇੱਕ ਮਹਿੰਮ ਨਸ਼ਿਆਂ ਦੇ ਵਿਰੁੱਧ ਜੁੱਧ ਨਸ਼ਿਆਂ ਵਿਰੁੱਧ ਪੰਜਾਬ ਚ ਚੱਲ ਰਹੀ ਹੈ ਉਹਦੇ ਤਹਿਤ ਕੱਲ ਸਾਨੂੰ ਉਸ ਵੇਲੇ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਮੁਖ ਅਫਸਰ ਥਾਣਾ ਦਰਾਹਾ ਸ਼੍ਰੀ ਆਕਾਸ਼ਾਤ ਜੀ ਇਹਨਾਂ ਨੇ ਇੱਕ ਨਾਕਾ ਲਾਇਆ ਹੋਇਆ ਸੀ ਗੁਰਸਲੀ ਪੁਲ ਤੋਂ ਜਿਹੜਾ ਰਸਤਾ ਜਾਂਦਾ ਹੈ ਗੁਰਦਿਤਪੁਰਾ ਉਹਦੇ ਤੇ ਇੱਕ ਬੰਦਾ ਇਹਨਾਂ ਨੇ ਸ਼ੱਕ ਦੀ ਬਨਾਤੇ ਜਿਹੜਾ ਕਿ ਸਿਲਵਰ ਕਲਰ ਦੇ ਮੋਟਰਸਾਈਕਲ ਤੇ ਆ ਰਿਹਾ ਸੀਗਾ ਉਹਨੂੰ ਜਦੋਂ ਰੋਕਿਆ ਇਹਨਾਂ ਨੂੰ ਉਹਨਾਂ ਦੀ ਤਲਾਸ਼ੀ ਲੈ ਕੇ ਜਦੋਂ ਦੇਖਿਆ ਤੇ ਇਹਨਾਂ ਨੇ ਆਪਣੇ ਤਜਰਬੇ ਦੇ ਮੁਤਾਬਕ ਉਹਦੇ ਕੋਲੋਂ ਕੋਈ ਨਸ਼ੀਲੀ ਚੀਜ਼ ਜਿਹੜੀ ਉਹਦੇ ਕੋਲੋਂ ਮਿਲੀ ਬਰਾਮਦ ਹੋਈ ਕਿਉਂਕਿ ਉਹਦੀ ਕੁਆਂਟੀਟੀ ਹੈ ਜਿਹੜੀ ਉਦੇ ਮੁਤਾਬਕ ਇਹਨਾਂ ਨੇ ਫਿਰ ਇਮੀਡੀਏਟਰ ਨੂੰ ਉਹਦੀ ਪੁੱਛਣ ਤੇ ਉਹਦੀ ਸਹਿਮਤੀ ਲੈ ਕੇ ਕਿ ਮੈਂ ਆਪਦੀ ਤਲਾਸ਼ੀ ਕਿਸੇ ਗੈਟਡ ਅਫਸਰ ਤੋਂ ਕਰਵਾਉਣਾ ਚਾਹੁੰਦਾ ਹੈ ਜੋ ਕਿ ਸ਼੍ਰੀ ਹਿਮੰਤ ਮਲਹੋਤਰਾ ਡੀਐਸਪੀ ਪਾਇਲ ਉਹਨਾਂ ਨੂੰ ਮੌਕੇ ਤੇ ਬੁਲਾਇਆ ਉਹਨਾਂ ਨੇ ਮੌਕੇ ਤੇ ਬੁਲਾ ਕੇ ਉਹਦੀ ਮੋਢਲੀ ਪੁੱਛਗਛ ਕਰਕੇ ਸਾਰੀ ਔਰ ਆਪਣੀ ਜੇਰ ਨਿਗਰਾਨੀ ਪ੍ਰੋਪਰ ਤਲਾਸ਼ੀ ਲਈ ਤਾਂ ਉਹ 304 ਗ੍ਰਾਮ ਹੈਰੋਇਨ ਬਰਾਮਦ ਹੋਈ ਜਿਹੜੀ ਕਿ ਬੜੀ ਵੱਡੀ ਪਲਾਵਦੀ ਹੈ ਖਾਸ ਤੌਰ ਤੇ ਇਸ ਏਰੀਆ ਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਹੈ ਉਹ ਬਰਾਮਦ ਹੋਈ ਔਰ ਉਸ ਤੋਂ ਹੋ ਢੰਗਾਈ ਦੇ ਵਿੱਚ ਜਿਹੜੀ ਹੈ ਪੋਸ਼ਕਿਸ਼ ਉਹ ਚੱਲ ਰਹੀ ਹੈ ਇਹਦਾ ਨਾਮ ਹੈਗਾ ਮਨਪ੍ਰੀਤ ਸਿੰਘ ਉਰਫ ਮੰਨਾ ਪੈਂਡੇ ਦਾ ਪਠੜ ਹੈ ਔਰ ਇਹ ਬੰਦਾ ਕ੍ਰਿਮੀਨਲ ਹੈ ਇਹਦਾ ਪੁਰਾਣਾ ਰਿਕਾਰਡ ਹੈ ਜਿਹੜਾ ਉਹਦੇ ਇਹਦੇ ਤੇ ਪਹਿਲਾਂ ਵੀ ਦੋ ਪਰਚੇ ਪਹਿਲਾਂ ਚੱਲ ਰਹੇ ਆ ਜਿਹਦੇ ਵਿੱਚ ਇੱਕ ਐਨਡੀਪੀਐਸ ਦਾ ਤੇ ਇਸ ਲਈ ਇਹ ਬੜੀ ਬੰ ਬੜੀਆ ਇੱਕ ਰਿਕਵਰੀ ਹੈ ਤੇ ਇਹਦੇ ਨਾਲ ਬੜਾ ਵੱਲ ਮਿਲਿਆ ਸਾਨੂੰ ਜਿਹੜਾ ਜੁੱਧ ਨਸ਼ਿਆਂ ਵਿਰੁੱਧ ਮੋਹਮ ਹੈ ਤੇ ਇਹਦੇ ਰਿਗਾਰਡਿੰਗ ਵੀ ਇਹ ਤੁਹਾਨੂੰ ਉਤਲਾ ਮਤਲਬ ਇਨਫੋਰਮੇਸ਼ਨ ਦੇ ਲਈ ਅਸੀਂ ਕੋਈ ਲਾਇਕ ਆਉਂਦਾ ਸੀ ਤਾਂ ਹੋਰ ਕਿਸੇ ਸਪਲਾਈ ਉਹ ਜਿੰਨੇ ਵੀ ਇਹਦੇ ਫਾਰਵਰਡ ਐਂਡ ਬੈਕਵਰਡ ਲਿੰਕੇਜ ਹੈ ਉਹਨਾਂ ਤੇ ਬੜੇ ਪ੍ਰੋਪਰ ਤਰੀਕੇ ਦੇ ਨਾਲ ਸਾਡੀ ਅੱਗੇ ਵੀ ਚੱਲ ਰਹੀ ਹੈ ਪੜਤਾਲ ਕਿ ਇਹ ਕਿਥੋਂ ਲੈ ਕੇ ਆਂਦਾ ਤੇ ਅੱਗੇ ਕਿੱਥੇ ਕਿੱਥੇ ਦੇਣੀ ਆ ਕੀ ਇਹ ਆਪ ਹੀ ਨਸ਼ਾ ਕਰਦਾ ਹੈ यस ਇਹ ਨਸ਼ਾ ਕਰਦਾ ਹੈ ਇਹਦਾ ਡੋਪ ਟੈਸਟ ਕਰਾਇਆ ਜਾਊਗਾ ਕਿਉਂਕਿ ਇਹਦੇ ਤੇ ਪਹਿਲਾਂ ਵੀ ਜਿਹੜਾ ਐਨਡੀਪੀਐਸ ਦਾ ਹੈ ਉਹ 27 ਐਨਡੀਪੀਐਸ ਦੇ ਤਹਿਤ ਮਕਦਮਾ ਹੈ ਉਦੋਂ ਵੀ ਇਹਦਾ ਮਤਲਬ ਮਕਦਮਾ 27 ਐਨਡੀਪੀਐਸ ਹੈ ਉਦੋਂ ਇਹ ਕੋਰ ਰਿਕਵਰੀ ਹੋਈ ਹੈ ਪੀਣ ਦਾ ਸੀ ਡੋਪ ਟੈਸਟ ਪੋਜ਼ਿਟਿਵ ਆਇਆ ਤੇ ਸਰ ਜੇਡੀ ਰਿਕਵਰੀ ਹੈ ਲੱਗਦਾ ਕਿ ਇੰਟਰਸਟ ਸਟੇਟ ਨੈਟਵਰਕ ਹੋ ਸਕਦਾ ਹੈ ਬਿਲਕੁਲ 100% ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਸਾਡਾ ਪੁਲਿਸ ਜ਼ਿਲ੍ਹਾ ਖੰਨਾ ਦੇ ਵਿੱਚ ਜਿਹੜੀ ਛੋਟੇ ਲੈਵਲ ਤੇ ਜਿਹੜੀ ਹੈ ਹੈਰੋਇਨ ਜਿਹੜੀ ਹੈ ਅਸੀਂ ਜਿੰਨੇ ਵੀ ਹੁਣ ਤੱਕ ਬਰਾਮਦ ਕਰਦੇ ਰਹੇ ਹਾਂ ਹੁੰਦੀ ਰਹੀ ਲੇਕਿਨ ਇਹ ਕਾਫੀ ਦੇਰ ਤੋਂ ਬਾਅਦ ਕਾਫੀ ਦੇਰ ਤੋਂ ਮਤਲਬ ਪਿਛਲੇ ਦੇ ਕੋਸ ਸਮੇ ਤੋਂ 2-4 ਮਹੀਨਿਆਂ ਤੋਂ ਇਹ ਫੁਨ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਸਾਨੂੰ ਹੈਰੋਇਨ ਇਹ ਜਿਹੜੀ ਗ੍ਰਾਮ ਰਿਮਾਰਡ ਵਗੈਰਾ ਲੈਣਾ ਤੁਸਨ ਇਹ ਪੇਸ਼ ਕਰਨਾ ਜੀ ਅੱਜ ਦੇਸ਼ ਕਰਕੇ ਪ੍ਰੋਪਰਰ ਮਾਰ ਲਵਾਂਗੇ ਉਹ ਤਾਂ ਲੈਣਾ ਹੀ ਪਏਗਾ ਕਿਉਂਕਿ ਜਿਸ ਤਰੀਕੇ ਦੀ ਰਿਕਵਰੀ ਹੈ ਕਮਰਸ਼ਲ ਕੁਆਂਟੀਟੀ ਦੀ ਉਹਦੇ ਤਹਿਤ ਇਹਦੇ ਜਿਹੜੇ ਫਾਰਬਿਡਡ ਬੈਕਵਰਡ ਲੇਗੇ ਉਹਨੂੰ ਬਹੁਤ ਢੰਗਾਈ ਦੇ ਵਿੱਚ ਸਾਡੇ ਮਾਨ ਜੋ ਐਸਐਸਪੀ ਦੀਆਂ ਗਾਈਡਲਾਈਨ ਦੇ ਮੁਤਾਬਕ ਸੀ ਇਹਦੀ